ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਮਿਲੋ ਜੀ ਸਾਡੀ ਹਰਗੁਣ ਨੂੰ। ਦੇਖੀ ਕਿੱਦਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪ ਇਹਨਾਂ ਦੇ ਥੈਲੀਆਂ ਤੋਂ ਜੋ ਉਹ ਵੀ ਕਿੱਥੇ ਗਈ?
ਅਸੀਂ ਠੀਕ ਠਾਕ ਆ ਜੀ, ਤੁਸੀਂ ਵੀ ਸੁਣਾਓ ਕਿੱਦਾਂ ਹੋ ਜੀ? ਅਸੀਂ ਦੋ ਦਿਨਾਂ ਤੋਂ ਵੀਡੀਓ ਪਾ ਰਹੇ ਸੀ ਜੀ, ਉਹ ਸਾਡੇ ਕੋਲ ਆਨਲਾਈਨ ਵਾਲਾ ਸਮਾਨ ਬਣੀ ਨਹੀਂ ਜੀ ਗੱਲ। ਫਿਰ ਅਸੀਂ ਆਪਣੇ ਫੇਮਸ ਵਾਲੇ ਅੰਕਲ ਜੀ ਨੂੰ, ਬੜੇ ਫੇਮਸ ਹੈ, ਉਹਨਾਂ ਨੂੰ ਫਿਰ ਅਸੀਂ ਕਿਹਾ ਵੀ ਤੁਸੀਂ ਹੱਲ ਕਰੋ, ਤੇ ਉਹਨਾਂ ਨੇ ਇੱਕ ਦਿਨ 'ਚ ਹੱਲ ਕਰ ਛੱਡਿਆ। ਫਿਰ ਹੁਣ ਸਾਨੂੰ ਅੱਜ ਸੱਦ ਲਿਆ ਵੀ ਲੈ ਕੇ ਤਾਂ ਜਾਓ ਭਾਈ ਸਮਾਨ, ਤਾਂ ਹੀ ਗੱਲ ਬਣੂ, ਤਾਂ ਹੀ ਤੁਹਾਨੂੰ ਪਤਾ ਲੱਗੂਗਾ। ਤੇ ਫਿਰ ਪਹੁੰਚੇ ਹੋਏ ਆ ਜੀ, ਕਾਫੀ ਕੁਛ ਨਵਾਂ ਆਇਆ, ਲੈ ਕੇ ਜਾਣਾ ਹੋਣਾ ਕਾਫੀ ਕੁਛ।
ਹੂੰ ਹੂੰ ਬਾਕੀ ਉਹ ਹੁਣ ਕਈ ਦਿਨ ਹੋ ਗਏ ਨਾ ਖਰਚਾ ਕਰਾਇਆ ਨਹੀਂ ਤਾਂ ਕਰ।
ਕਿਰਾਇਆ ਨਹੀਂ ਹਨਾ ਅੰਕਲ ਜੀ?
ਮਿਲੋ ਜੀ ਇੱਧਰ ਅੰਕਲ ਜੀ ਨੂੰ।
ਹੂੰ ਹੂੰ
ਸਤਿ ਸ਼੍ਰੀ ਅਕਾਲ ਜੀ।
ਹੋਰ ਅੰਕਲ ਜੀ ਠੀਕ ਠਾਕ ਜੀ?
ਵਧੀਆ ਜੀ, ਤੁਸੀਂ ਦੱਸੋ?
ਚਲੋ ਬਾ ਕਿਰਪਾ ਜੀ। ਅੱਜ ਮਤਲਬ ਸੰਡੇ ਕਰਕੇ
ਹਾਂ, ਅੱਜ ਸਿਵਲ ਚ ਹੈ।
ਸਿਵਲ ਵਰਦੀ ਚ ਆ। ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਹਾਂਜੀ ਹਾਂਜੀ।
ਨਹੀਂ ਨਹੀਂ ਚਲੋ ਵਧੀਆ ਗੱਲ ਆ ਜੀ। ਤੇ
ਇੱਕ ਦਿਨ ਦਿਲ ਨਹੀਂ ਕਰਦਾ ਤਿਆਰ ਹੋਣ ਤੇ।
ਕੋਈ ਨਾ,
ਨਹੀਂ ਰੈਸਟ ਵੀ ਵੈਸੇ ਜ਼ਰੂਰੀ ਆ ਵਧੀਆ, ਰੈਸਟ ਵੀ ਜ਼ਰੂਰੀ ਆ ਬਿਲਕੁਲ।
ਹਾਂ, ਥੋੜਾ ਰਿਲੈਕਸ ਜ਼ਰੂਰੀ ਹੈ ਨਾ।
ਦਿਮਾਗ ਨੂੰ ਨਾ ਮਤਲਬ ਰੈਸਟ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂਜੀ,
ਹੁਣ ਚਲੋ ਬੰਦਾ ਸੌਂ ਤਾਂ ਲੈਂਦਾ ਪਰ ਦਿਮਾਗ ਫਿਰ ਵੀ ਆਪਣਾ ਕਿਤੇ ਨਾ ਕਿਤੇ ਕੰਮ ਕਰੀ ਜਾਂਦਾ।
ਬਿਲਕੁਲ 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 ਜੀ।
ਹਾਂ ਵੀ ਯਾਰ ਕੱਲ੍ਹ ਨੂੰ ਆਹ ਚੀਜ਼ ਆ ਉਹ ਕਰਨੀ ਆ, ਐਂ ਕਰਨਾ ਏ, ਟੈਨਸ਼ਨ ਜੀ ਤਾਂ ਰਹਿੰਦੀ ਓ ਆ।
ਹੂੰ, ਬਿਲਕੁਲ ਬਿਲਕੁਲ ਜੀ।
ਅਤੇ ਦੁਕਾਨਦਾਰੀ ਵਾਲੇ ਕੰਮ 'ਚ ਵੀ ਬਹੁਤ ਜ਼ਿਆਦਾ ਹੁਣ ਥੋ ਤੁਹਾਨੂੰ ਮੈਂ ਦੇਖਿਆ ਤੁਸੀਂ ਨਾਲ ਦੀ ਨਾਲ ਜਿਹੜਾ ਸਮਾਨ ਘੱਟ ਜਾਂਦਾ ਉਹ ਮਤਲਬ ਨੋਟ ਕਰਨਾ ਵੀ ਆਹ ਮੰਗਵਾਉਣਾ, ਹੈ ਨਾ ਜੀ।
ਪੂਰਾ, ਹਾਂ, ਹਾਂਜੀ ਹਾਂਜੀ ਹਾਂਜੀ। ਅਪਡੇਟ ਤਾਂ ਰਹਿਣਾ ਹੀ ਪੈਂਦਾ ਹੈ।
ਹਾਂ, ਜਾਂ ਕਿਸੇ ਦੀ ਕੰਪਲੇਂਟ ਆ ਗਈ ਉਹ ਚੇਂਜ ਕਰਨਾ, ਸਾਰਾ ਕੁਛ ਦੇਖਣਾ ਪੈਂਦਾ, ਮੈਨੇਜ ਕਰਨਾ ਪੈਂਦਾ ਜੀ ਸਾਰਾ ਕੁਛ।
ਹੂੰ, ਸਾਰਾ ਕੁਝ। ਹੂੰ ਹੂੰ
ਅਤੇ ਸਮਾਨ ਅੰਕਲ ਕੋਲ ਵੈਸੇ ਹੁਣ ਪਹਿਲਾਂ ਨਾਲੋਂ ਵੱਧ ਰਿਹਾ ਹੌਲੀ ਹੌਲੀ ਹੈ ਕਿ ਜੀ, ਹੁਣ ਹੋਰ ਵਧਾ ਰਹੇ ਆ ਮਾਲ ਹੈ ਜੀ ਹੌਲੀ ਹੌਲੀ।
ਹਾਂਜੀ ਹਾਂ, ਬਿਲਕੁਲ ਬਿਲਕੁਲ, ਨਵੀਆਂ ਨਵੀਆਂ ਵੈਰਾਈਟੀਆਂ ਲੈ ਕੇ ਆ ਰਹੇ ਹਾਂ।
ਜਿਹੜੀ ਵਰਾਇਟੀ ਮੰਨ ਲਓ ਪਤਾ ਲੱਗਦੀ ਆ ਅਲੱਗ ਚੀਜ਼ ਕੁਛ।
ਹਾਂਜੀ, ਹੂੰ, ਬਿਲਕੁਲ ਬਿਲਕੁਲ।
ਹਾਂ ਬਿਲਕੁਲ ਬਿਲਕੁਲ ਜੀ। ਅਤੇ ਤੁਹਾਡੀ
ਕੋਈ ਗੱਲ ਨਹੀਂ ਜੀ, ਅਸੀਂ ਤੁਸੀਂ ਨਵੀਂ ਵੈਰਾਈਟੀ ਮੰਗਾਈ, ਅਸੀਂ ਹੁਣੀ ਲੈ ਕੇ ਜਾਵਾਂਗੇ।
ਹਾਂਜੀ
ਹਾਂ ਅਤੇ ਜਿਹੜੀ ਤੁਹਾਡੀ ਕੱਦੂਕਸ ਵਾਲੀ ਮਸ਼ੀਨ ਅੰਕਲ ਜੀ, ਉਹਨੇ ਤਾਂ ਮੈਂ ਕਹਿੰਦਾ ਨਜ਼ਾਰਾ ਲਿਆਣ ਤਾ।
ਹਾਂ, ਠੀਕ ਨਾ। ਚੰਡੀਗੜ੍ਹ ਤੋਂ ਤੁਹਾਡੇ ਨਿਊ ਚੰਡੀਗੜ੍ਹ ਤੋਂ ਅਹ, ਤੁਹਾਡਾ ਵਲੌਗ ਦੇਖ ਕੇ ਇੱਕ ਕਸਟਮਰ ਆਏ, ਉਹ ਬੜੀ ਦੂਰ ਤੋਂ ਵਿਚਾਰੇ ਦੁਕਾਨ ਲੱਭਦੇ ਰਹੇ।
ਅੱਛਾ ਜੀ।
ਹਾਂ, ਬੜੇ ਮੁਸ਼ਕਲ ਨਾਲ ਉਹ ਪਹੁੰਚੇ।
ਹਾਂਜੀ
ਹਾਂ, ਉਹ ਬਹੁਤ ਜ਼ਿਆਦਾ ਖੁਸ਼ ਹੋਏ, ਕਹਿੰਦੇ ਮਸ਼ੀਨ, ਉਸ ਤੋਂ ਬਾਅਦ ਰਿਵਿਊ ਆਇਆ ਉਹਨਾਂ ਦਾ, ਫੋਨ ਆਇਆ, ਕਹਿੰਦੇ ਬਹੁਤ ਵਧੀਆ ਚੀਜ਼ ਨਿਕਲੀ।
ਹਾਂਜੀ ਹਾਂ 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 ਨਹੀਂ ਉਹ ਬਹੁਤ ਵਧੀਆ ਚੀਜ਼ ਰਹੀ।
ਚਲੋ, ਕਸਟਮਰ ਦੇ ਪੈਸੇ ਲੱਗ ਜਾਣ, ਅੱਛੀ ਚੀਜ਼ ਨਿਕਲ ਆਈ ਬਸ।
ਚਲੋ ਵਧੀਆ ਗੱਲ ਆ ਹੁਣ, ਚਲੋ ਵਧੀਆ ਗੱਲ ਆ ਹੁਣ ਹਜ਼ਾਰ ਦੀ ਚੀਜ਼ ਅੰਕਲ ਜੀ ਸਾਨੂੰ ਪੰਜ ਸੌ ਦੀ ਦਵਾ ਦੇਣਗੇ।
ਹਾਂਜੀ ਹਾਂ। ਲੈ
ਆ ਦੇਖੋ, ਇੱਕ ਹੋਰ ਚੀਜ਼ ਆਇਆ, ਇੱਕ ਹੋਰ ਗੈਜਟ ਆਇਆ।
ਹਾਂਜੀ
ਇਹ ਦੇਖੋ, ਪਨੀਰ ਬਣਾਉਣ ਲਈ, ਜਿਵੇਂ ਘਰ ਹੀ ਤੁਸੀਂ ਪਨੀਰ ਮਤਲਬ ਕੱਢਦੇ ਆ, ਆਪਾਂ ਬਣਾਉਂਦੇ ਆ, ਉਹਦੇ ਸਾਂਚਾ ਆਇਆ ਪਿੱਛੇ।
ਹਾਂਜੀ। ਅੱਛਾ ਠੀਕ।
ਹਾਂ, ਉੱਪਰ ਵੇਟ ਦੇ ਦਿਓ ਉਹਦੇ, ਤੇ ਟਿੱਕੀ ਘਰ ਹੀ ਬਣ ਜਾਏਗੀ।
ਹਾਂ, ਟਿੱਕੀ ਘਰ ਬਣ।
ਸਾਈਜ਼ ਹੈਗੇ ਇਹਦੇ ਵਿੱਚ ਤਿੰਨ ਸਾਈਜ਼ ਹੁੰਦੇ ਆ, ਦੋ ਇੱਕ ਮੈਂ ਹੁਣੇ ਦਿੱਤਾ, ਤਿੰਨ ਸਾਈਜ਼ ਅਵੇਲੇਬਿਲਿਟੀ।
ਹੂੰ, ਇਹ ਤੋਂ ਥੋੜਾ ਜਿਹਾ ਵੱਡਾ ਵੀ ਆਉਂਦਾ ਭਾਜੀ?
ਵੱਡਾ ਵੀ ਆਉਂਦਾ ਇਸ ਤੋਂ, ਵੱਡਾ ਹੀ ਲੈ ਕੇ ਗਿਆ ਕਸਟਮਰ ਹੁਣੇ।
ਹਾਂ ਹਾਂ, ਫਿਰ ਕਿਉਂਕਿ ਇੱਦਾਂ ਨਾ ਜਿੱਦਾਂ ਹੁਣ ਪਰਿਵਾਰ, ਜਿੱਦਾਂ ਸਾਡੀ ਜੁਆਇੰਟ ਫੈਮਿਲੀ ਆ, ਉਹਦੇ ਵਿੱਚ
ਹਾਂ ਹਾਂ ਹਾਂ
ਇਹ ਕੀ ਚੀਜ਼
ਫਿਰ।
ਇਹ ਨਾ ਪਨੀਰ ਬਣਾਉਣ ਲਈ ਹੈ, ਘਰ ਹੀ ਟਿੱਕੀ ਬਣਾ ਲਓ ਪਨੀਰ ਦੀ, ਜਿਵੇਂ ਆਪਾਂ ਪਨੀਰ ਫਾੜ ਦਿੰਦੇ ਹਾਂ ਬਣਾ।
ਹਾਂ,
ਓਕੇ, ਉਹ ਮੈਂ ਤਾਂ ਕੁਝ ਹੋਰੇ ਕਰਦੀ, ਮੈਨੂੰ ਤਿੰਨ ਦਿਨ ਹੋ ਗਏ ਪਨੀਰ ਬਣਾਉਂਦੀ ਨੂੰ, ਚੱਕਲਾ ਵੇਲਣਾ ਰੱਖ ਦਿੰਦੀ ਉੱਪਰ ਤੇ ਦੱਬ ਦੇਣ ਨੂੰ।
ਹਾਂਜੀ, ਹਾਂ, ਆਹ ਦੇਖੋ ਦੇਖੋ, ਇਹ ਦਾਵੇ ਤਾਂ ਦੇ ਦੇਣੀ ਹੈ ਇਹਦੇ।
ਨਹੀਂ ਆਹ ਚੀਜ਼ ਵੈਸੇ ਉਹ ਵਧੀਆ ਜੇ
ਆਹ ਦੇਖੋ, ਕੋਈ ਕੱਪੜਾ ਲਾਉਣ ਦੀ ਲੋੜ ਨਹੀਂ, ਕੋਈ ਕੁਛ ਨਹੀਂ।
ਨਹੀਂ ਭਾਜੀ, ਫਿਰ
ਆਹ ਦੇਖੋ, ਆਹ ਦੇਖੋ, ਬਸ ਇਹਦੇ ਉੱਤੇ ਪਾਇਆ ਵਿੱਚ, ਬਸ ਨਾਲ ਹੀ ਪਾਣੀ ਨਿਕਲ ਜਾਣਾ,
ਇਹਦੇ ਚ ਛਾਣ ਹੋ ਜਾਣਾ।
ਇਹਦੇ ਉੱਪਰ ਵੇਟ ਰੱਖ ਦਿਓ ਬਸ।
ਬਸ ਵੇਟ ਦੇ ਦੇਣਾ ਇਹਨੇ, ਮੈਂ ਦੱਬ ਦੇਣਾ।
ਹੂੰ, ਨਹੀਂ ਠੀਕ, ਬਿਲਕੁਲ।
ਬਹੁਤ ਵਧੀਆ ਚੀਜ਼ ਹੈ। ਸਾਈਜ਼ ਆਉਂਦੇ ਤਿੰਨ ਇਹਦੇ ਜੀ, ਕਿਸ ਤੋਂ ਵੱਡਾ ਵੀ ਆਉਂਦਾ ਸਰ। ਵਧੀਆ ਚੀਜ਼ ਬਣਾਈ
ਹੂੰ,
ਹਮ।
ਹੁਣ ਜਸਟ ਦਿੱਤਾ ਹੀ ਆ ਬੰਦਾ ਬਸ।
ਤੁਸੀਂ ਇੱਕ ਦਹੀਂ ਜਮਾਉਣ ਨੂੰ ਵੀ ਦਿਖਾਇਆ ਤਾਂ ਇੱਕ ਵਾਰੀ, ਉਹ ਦਿਖਾਇਓ ਮੈਨੂੰ।
ਹਾਂ, ਇਹ ਕਰਡ ਮੇਕਰ ਆਇਆ, ਮੈਂ ਦਿਖਾ ਦਿੰਦਾ।
ਹਾਂ, ਇਹ ਦਿਖਾਇਓ। ਮੈਂ ਤਾਂ ਭਾਂਡਿਆਂ 'ਚ ਜਮਾ ਕੇ ਰੱਖ ਲੈਂਦੀ ਹਾਂ।
ਕਰਡ ਮੇਕਰ ਇੱਕ ਤੁਸੀਂ ਜਿਹੜੀ ਉਹ ਚੀਜ਼ ਮੰਗਵਾਈ ਸੀ ਬੱਚੇ ਲਈ, ਦੂਈ ਵਾਲੇ,
ਹਾਂ, ਉਹ ਦਿਖਾਇਓ ਪਹਿਲਾਂ।
ਹਾਂ, ਉਹ ਵੀ ਦਿਖਾਇਓ ਜੀ, ਮੇਨ ਜਿਹੜਾ ਸਾਡਾ ਪੁਆਇੰਟ ਹੈ ਜਿਹਦੇ ਕਰਕੇ ਅਸੀਂ ਆਏ ਆ।
ਮੈਂ ਦਿਖਾਉਣਾ ਤੁਹਾਨੂੰ। ਪਹਿਲੀ ਗੱਲ ਤਾਂ ਨਾ ਇਹ ਬ੍ਰਾਂਡ ਬਹੁਤ ਅੱਛਾ ਹੈਗਾ, ਇਹ ਹਨੀ ਬੀ ਦਾ ਬ੍ਰਾਂਡ।
ਤੇ ਇੱਕ ਇੱਕ ਮਿੰਟ, ਸੌਰੀ, ਉਹ ਆਪਾਂ ਨੇ ਕੱਲ ਮਾਲਾ ਵੀ ਜਾਣਾ, ਕੱਲ ਦੋ ਤਰੀਕ ਹੈ।
ਹਾਂ,
ਆਂਟੀ ਨੇ ਨਹੀਂ ਮਿਲਾਇਆ ਵਾ ਪਾਠ ਹੈ।
ਉਹ ਹਾਂ ਬਿਲਕੁਲ।
ਮੰਮੀ ਤਾਂ ਕਹਿੰਦੇ ਸ਼ਗਨ ਦੇ ਦੇ ਵੀ ਪੈਸੇ ਦੀ ਚੱਲ ਲੋੜ ਹੋ ਜਾਂਦੀ ਹੈ ਨਾ।
ਨਹੀਂ ਆਹੋ ਚਲੋ ਇਹ ਵੀ ਗੱਲ ਠੀਕ ਆ।
ਹਾਂਜੀ, ਇਹ ਨਾ ਪਹਿਲੀ ਗੱਲ ਤਾਂ ਨਾ ਇਹ ਬ੍ਰਾਂਡ ਬਹੁਤ ਅੱਛਾ ਹੈ।
ਹਨੀ,
ਹੂੰ,
ਹਾਂਜੀ, ਇਹ ਹਨੀ ਬੀ ਦਾ ਬ੍ਰਾਂਡ ਹੈ। ਕਲਰ ਹੈਗਾ ਇਹਦੇ ਗ੍ਰੇ, ਆ ਜਿਵੇਂ ਬਣਿਆ ਹੋਇਆ ਗ੍ਰੇ, ਬਹੁਤ ਸੋਹਣਾ ਸ਼ੇਡ ਹੈ।
ਇਹ ਡਬਲ ਵਾਲਾ ਲੱਗਦਾ ਮੈਨੂੰ, ਆਹ ਡਬਲ ਦਿਖਾਇਆ ਵਾ ਇਹ।
ਕਿਸ ਤਰ੍ਹਾਂ
ਨਹੀਂ ਨਹੀਂ ਉਹ ਦੂਜੀ ਸਾਈਡ ਵੀ ਹੋ
ਇਹਦਾ ਜੁਆਇੰਟ ਹੋਏਗਾ ਨਾ ਸਾਰਾ, ਤਿੰਨ ਹੈ ਨਾ ਇਹ ਪੋਰਸ਼ਨ।
ਤਿੰਨ ਹੈ ਹਾਂ।
ਤਿੰਨ ਹੈ ਨਾ, ਆਹ ਦੇਖਿਓ। ਹਾਂ, ਆਹ ਦਿਖਦਾ ਇੱਕ, ਹਾਂ ਤੀਸਰਾ।
ਹਾਂਜੀ, ਤਿੰਨ ਹੈ ਪੋਰਸ਼ਨ ਇਹਦੇ। ਹਾਂਜੀ ਹਾਂਜੀ, ਤਿੰਨ ਹੈ, ਨਹੀਂ ਤਿੰਨ ਬਾਕਸ ਹੀ ਤਿੰਨ ਨੇ,
ਅੱਛਾ, ਅਲੱਗ-ਅਲੱਗ ਬਾਕਸ ਆ ਜੀ, ਅਲੱਗ-ਅਲੱਗ।
ਤਿੰਨ। ਹਾਂਜੀ, ਆ ਦੇਖੋ, ਆ ਦੇਖੋ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਇਹ ਸਾਰਾ ਮਤਲਬ ਫਿੱਟ ਹੋਣਾ ਇਹ।
ਬਸ ਫਿਰ ਤੁਸੀਂ ਇਹਦੇ ਨਾਮ ਖੋਲ ਕੇ ਦਿਖਾਓ, ਆਪਾਂ ਘਰ ਜਾ ਕੇ ਦੇਖ ਲਾਂਗੇ ਇਹ।
ਆ ਦੇਖੋ ਤੁਹਾਨੂੰ। ਹਾਂਜੀ ਹਾਂਜੀ, ਆ ਦੇਖੋ, ਇਹ ਸਾਰੇ ਇਹਦੇ ਪਾਰਟਸ ਨੇ।
ਹੂੰ ਹੂੰ
ਇਹਦੀ ਮੈਂ ਵੈਸੇ ਕੁਆਲਿਟੀ ਦਿਖਾ ਰਿਹਾ ਵਧੀਆ, ਦੇਖੋ ਇੱਕ ਫੀਲ ਕਰਕੇ ਦੇਖੋ, ਮਤਲਬ ਇਹ
ਹੂੰ
ਨਹੀਂ ਹਾਂ,
ਚੀਜ਼ ਮਤਲਬ ਬਹੁਤ ਫਾਈਨ ਕੁਆਲਿਟੀ ਚ ਹੈ।
ਨਹੀਂ ਹਾਂ ਭਾਜੀ, ਇਹ ਵਧੀਆ ਹੈ।
ਆ ਦੇਖੋ, ਜਿਵੇਂ ਇਹਨਾਂ ਨੇ ਹਰ ਇੱਕ ਚੀਜ਼ ਇਹਦੀ ਪ੍ਰੋਟੈਕਸ਼ਨ ਦਿੱਤੀ ਹੋਈ ਹੈ, ਵਧੀਆ ਚੀਜ਼ ਬਣਾਈ ਹੋਈ ਹੈ। ਆ ਇਹਦੀ ਨੈਟ ਹੈ ਇਹਦੀ ਸੈਂਟਰ ਵਾਲੀ,
ਹੂੰ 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 ਹੂੰ
ਠੀਕ ਹੈ, ਇੱਕ ਪੁਆਇੰਟ ਅੱਠ ਐਮ ਐਮ ਦੀ।
ਵੀ ਸਮਝ ਗਏ ਸੀ
ਹੂੰ,
ਇਹ ਸਾਰਾ ਫਿੱਟ ਹੋਣਾ ਭਾਜੀ, ਤਿੰਨ ਬਾਕਸ ਨੇ ਅਲੱਗ-ਅਲੱਗ।
ਦੇਖ ਲਾਂਗੇ ਅਸੀਂ ਲਗਾ ਕੇ।
ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ ਹਾਂਜੀ, ਇਹ ਇੱਕ ਵਾਰੀ ਤੁਸੀਂ YouTube ਤੇ ਸਰਚ ਕਰਕੇ ਇਹਨੂੰ ਲਗਾ ਲਿਓ
ਓਕੇ ਓਕੇ ਓਕੇ।
ਅਸੀਂ ਭਾਜੀ ਦੋ ਤਿੰਨ ਵਾਰ ਲਗਵਾ ਲਗਾ ਲਏ ਉਸ ਐਦਬ,
ਹੂੰ
ਹੈ।
ਅਸੀਂ ਦੋ ਤਿੰਨ ਵਾਰ ਲਗਾ ਲਏ। ਪਹਿਲਾਂ ਮੰਗਾਇਆ ਸਿੰਗਲ ਆ ਗਿਆ, ਚਲੋ
ਹੂੰ,
ਇਹਦੇ ਚ
ਫਿਰ ਕਹਿੰਦੇ ਤੁਹਾਨੂੰ ਡਬਲ ਚਾਹੀਦਾ।
ਨਹੀਂ ਮਤਲਬ ਇਹ ਮੈਂ ਸਮਝ ਗਿਆ ਗੇਮ ਇਹ ਨਾ ਸਾਰੀ, ਮਤਲਬ ਇਹ ਤਿੰਨ ਬਾਕਸ ਮੰਗਾਉਣੇ ਪੈਣੇ ਤੇ ਜੈਸਮੀਨ, ਆਪਾਂ ਇੱਕ ਇੱਕ ਮੰਗਵਾਏ, ਅਸੀਂ
ਆਹ ਦੇਖੋ ਨਾ, ਤਿੰਨ ਬਾਕਸ ਮੰਗਵਾਉਣੇ ਪੈਣੇ ਸੀ ਨਾ ਜੀ ਤੁਹਾਡੇ। ਆਹ ਦੇਖੋ, ਆਹ ਦੇਖੋ ਭਾਜੀ,
ਹਾਂ,
ਅਸੀਂ ਸਮਝ ਗਏ ਭਾਜੀ ਵੀ ਸਾਰਾ ਕਿਤੇ ਇੱਕ ਬਾਕਸ ਵਿੱਚ ਇਕੱਠਾ ਆਊਗਾ।
ਇੱਕ ਨਹੀਂ ਆਉਂਦਾ, ਇਹ ਇੱਕ ਨਹੀਂ ਆਉਂਦਾ।
ਹਾਂ, ਉਹੀ ਪ੍ਰੋਬਲਮ।
ਜਦੋਂ ਉਹਨਾਂ ਨੇ ਸਾਨੂੰ ਇਹਦਾ ਦੱਸਿਆ, ਪ੍ਰਾਈਸ ਵੀ ਦੱਸਿਆ, ਸਾਰਾ ਕੁਝ ਕੰਪਨੀ ਨੇ ਦੱਸਿਆ, ਉਹ ਅਲੱਗ-ਅਲੱਗ ਹੀ ਦੱਸਿਆ। ਹਾਂਜੀ ਹਾਂਜੀ,
ਹਾਂ, ਨਹੀਂ ਨਹੀਂ ਠੀਕ ਆ ਠੀਕ ਆ ਜੀ।
ਦੇਖੋ, ਕਰਡ ਮੇਕਰ ਆ ਗਈ, ਦਹੀਂ ਜਮਾਉਣ ਲਈ ਮਸ਼ੀਨ।
ਵਾਹ ਜੀ ਵਾਹ, ਦਹੀਂ ਜਮਾਨ ਵਾਲੀ ਮਸ਼ੀਨ,
ਇਹ ਕਿੱਦਾਂ ਫਿਰ ਜਮਾਉਣਾ ਆਪਾਂ?
ਲੈ, ਇਹ ਤਾਂ ਇਲੈਕਟ੍ਰਿਕ ਆ ਗਈ।
ਕਿੰਨੇ ਘੰਟਿਆਂ 'ਚ ਜੰਮ ਜਾਂਦਾ ਹੈ?
ਇਹ ਤਾਂ ਨਾਲ ਦੀ ਨਾਲ ਇਨਸਟੈਂਟ ਜੰਮ ਜਾਂਦਾ ਜੀ। ਇਹ ਤੇ ਲਿਖਿਆ ਹੋਊਗਾ ਕਿੰਨੀ ਦੇਰ ਚ ਜੰਮਦਾ ਇਹ ਤਾਂ।
ਹਾਂ, ਨਾਲ ਲੱਗਦੀਆਂ ਦਹੀਂ ਜਮਾ।
ਹਾਂ ਹਾਂ ਬਿਲਕੁਲ, ਲੋ ਦੇਖੋ।
ਅੱਛਾ ਅੰਕਲ ਜੀ,
ਹਾਂ, ਬਹੁਤ ਜਲਦੀ, ਬਹੁਤ ਫਾਸਟ।
ਕਮਾਲ ਹੋ ਗਈ ਜੀ।
ਹਾਂਜੀ ਹਾਂਜੀ ਹਾਂਜੀ, ਕਰਡ ਮੇਕਰ ਹੈ ਜੀ ਇਹ। ਆ ਦੇਖੋ, ਬਸ ਤੁਸੀਂ ਕੀ ਕਰਨਾ ਹੈਗਾ, ਬਸ ਖੱਟਾ ਲਾ ਕੇ ਇਹਦੇ ਵਿੱਚ ਰੱਖ ਦੇਣਾ ਦਹੀਂ।
ਹੂੰ।
ਭਾਈ, ਕਿੰਨਾ ਜੰਮ ਜੂਗਾ ਇਹਦੇ ਵਿੱਚ? ਅੱਧਾ ਕਿਲੋ ਬੜੇ ਆਰਾਮ ਨਾਲ ਜੀ।
ਅੱਧਾ ਕੁ ਕਿੱਲੋ, ਹਾਂਜੀ ਹਾਂ।
ਲੋ, ਬਸ ਇਹ ਲਗਾਇਆ,
ਹੂੰ
ਵੀ ਜੇ ਖੜੇ ਪੈਰ ਪਰ ਦਹੀਂ ਚਾਹੀਦਾ।
ਬਸ ਖੜੇ ਪੈਰ ਚਾਹੀਦਾ ਦਹੀਂ, ਲੋ ਜੀ, ਪਲੱਗ ਕਰਤਾ।
ਹੂੰ
ਇਹ ਇਹਦੀ ਕੀ ਪ੍ਰਾਈਸ ਹੈ ਜੀ?
ਲੋ, ਸਸਤਾ ਹੀ ਹੈ, ਕੋਈ ਖਾਸ ਮਹਿੰਗਾ ਨਹੀਂ ਹੈ। ਵੈਸੇ ਤਾਂ ਤੇਰਾਂ ਸੌ ਪੱਚੀ ਕੰਪਨੀ ਰੇਟ ਹੈ, ਸਾਡਾ ਰੇਟ ਗਿਆਰਾਂ ਸੌ ਪੰਜਾਹ। ਬਹੁਤ ਵਧੀਆ ਚੀਜ਼ ਆਈ ਹੈ।
ਹੂੰ। ਨਹੀਂ, ਇਹ ਤਾਂ ਠੀਕ ਆ ਚੀਜ਼।
ਮਿੰਟੋ ਮਿੰਟੀ, ਕੋਈ ਤੁਹਾਨੂੰ ਕਿਤੇ ਰੱਖਣ ਦੀ ਲੋੜ ਨਹੀਂ, ਕੈਸਰੋਲ ਚ ਪਾ ਕੇ ਕੁਝ ਕਰਨ ਦੀ ਲੋੜ ਨਹੀਂ, ਬਸ ਲਗਾਇਆ, ਦਹੀਂ ਜੰਮ ਗਈ। ਨਾਲੇ ਪ੍ਰੈਸਟੀਜ ਵਰਗਾ ਗੁੱਡ ਬ੍ਰਾਂਡ।
ਚਲੋ ਭਾਜੀ, ਨਵੀਂ ਰਸੋਈ ਬਣ ਜਾਂਦੀ ਫਿਰ ਲੈ ਕੇ ਜਾਓ।
ਬਣਾਓ ਬਣਾਓ।
ਹੂੰ ਹੂੰ ਹੂੰ। ਹੁਣ ਬਸ ਚੱਲ ਰਹੀ ਹੈ ਜੀ ਤਿਆਰੀ ਨਵੀਂ ਰਸ-
ਲੋ, ਆ ਲੋ, ਤੁਹਾਡੀ ਨਵੀਂ ਰਸੋਈ ਲਈ ਤਾਂ ਨਵੀਆਂ ਚੀਜ਼ਾਂ ਵੀ ਤਿਆਰ ਹੈ ਸਾਡੇ ਕੋਲ। ਆ ਦੇਖੋ,
ਹਾਂ ਬਿਲਕੁਲ।
ਵਾਓ,
ਤੁਸੀਂ ਨਵੀਂ ਰਸੋਈ ਦਾ ਨਾਮ ਲਿਆ।
ਜਿੱਦਣ ਜਿੱਦਣ ਨਵੀਂ ਜਿੱਦਣ ਨਵੀਂ ਰਸੋਈ ਬਣ ਗਈ ਨਾ ਭਾਜੀ।
ਆ ਦੇਖੋ, ਚੀਨੀ, ਚਾਹ ਪੱਤੀ ਤੇ ਕੌਫੀ। ਚਲੋ
ਉਧਰ ਪੁੱਛ,
ਹਾਂ, ਸ਼ੱਕਰ ਪਾ ਲਓ।
ਕੌਫੀ ਨਹੀਂ ਜ਼ਿਆਦਾ ਪੀਂਦੇ ਤਾਂ ਸ਼ੱਕਰ ਪਾ ਲਓ।
ਉਧਰ ਪੁੱਛ ਕੀ ਕਹਿੰਦੇ?
ਬਹੁਤ ਵਧੀਆ ਚੀਜ਼ ਆ।
ਜਿੱਦਣ ਜਿੱਦਣ ਨਵੀਂ ਰਸੋਈ ਬਣ ਗਈ ਨਾ ਜੀ, ਉਦਣ ਬਸ ਫਿਰ ਆਈਟਮਾਂ ਤੁਹਾਡੇ ਕੋਲ ਅਸੀਂ, ਤੁਸੀਂ ਸਾਨੂੰ ਦਿਖਾਉਂਦਿਆਂ ਨੇ ਥੱਕ ਜਾਣਾ।
ਦੇਖੋ। ਹਾਂ, ਤੁਸੀਂ ਪਹਿਲਾਂ ਇਹ ਦੱਸੋ ਮੈਮ, ਕਿੱਦਾਂ ਦਾ ਲੱਗਿਆ?
ਸਰਦਾਰ ਜੀ ਦਾ ਖਰਚਾ ਕਰਾਉਂਦੇ ਨੇ, ਅਸੀਂ ਨਹੀਂ ਥੱਕਣਾ।
ਹਾਂ, ਤਕੜਾ ਖਰਚਾ ਕਰਾਵਾਂਗੇ।
ਹੂੰ। ਹੋਰ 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 ਜੀ।
ਕੈਸਾ ਲੱਗਿਆ ਜੀ?
ਸੋਹਣੀ ਆ ਨਾ ਚੀਜ਼ ਜੀ ਵੈਸੇ ਇਹ, ਪਰ ਭਾਜੀ ਇਹ
ਬਿਲਕੁਲ ਬਿਲਕੁਲ ਹਾਂ।
ਲੋ, ਆ ਲੋ ਨਵੀਂ।
ਸ਼ੋਅ ਨੂੰ ਹੀ ਰਹਿ ਜਾਣੀ ਇਹ।
ਨਾ ਨਾ, ਕਿਉਂ ਸ਼ੋ ਨੂੰ ਵਰਤੋ ਵੀ।
ਪੁੱਛੋ ਕਿਉਂ, ਪੁੱਛੋ ਕਿਉਂ?
ਹੂੰ।
ਕਿਉਂਕਿ ਅੰਨੀ ਕੁ ਚੀਨੀ ਕਿੱਥੇ
ਦੇਖੋ, ਹੁੰਦਾ ਕੀ ਹੈ, ਜਦੋਂ ਤੁਸੀਂ ਚੀਨੀ ਪਾਣੀ ਹੈ ਤਾਂ ਹੱਥ 'ਚ ਕੰਟੇਨਰ ਪਕੜਨਾ, ਗ੍ਰਿਪਿੰਗ ਵੀ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਪਾਇਆ, ਕੰਚ ਦਾ, ਨਾਲੇ ਪਲਾਸਟਿਕ ਵਾਲਾ ਟੰਟਾ ਹੀ ਮੁਕਾਤਾ।
ਹੂੰ
ਆ ਲੋ ਜੀ, ਓਲੀਵ ਆਇਲ ਪਾਓ, ਜਿਹੜਾ ਮਰਜ਼ੀ ਆਇਲ ਪਾਓ, ਬਸ ਐਦਾਂ ਯੂਜ਼ ਕਰੋ ਔਰ ਥੋੜਾ ਜਿਹਾ ਆਇਲ ਯੂਜ਼ ਕਰੋ, ਆਇਲ ਫ੍ਰੀ ਖਾਣਾ ਖਾਓ।
ਹੂੰ।
ਆਪਾਂ ਜਿਹੜੀ ਨਾ ਆਪਣੀ YouTube ਖਾਤਰ ਸਪੈਸ਼ਲ ਰਸੋਈ ਬਣਾਉਣੀ, ਉੱਥੇ ਯੂਜ਼ ਹੋਣੀਆਂ ਇਹ ਸਾਰੀਆਂ ਚੀਜ਼ਾਂ।
ਆਹ ਦੇਖੋ, ਸਾਲਟ ਪੈਪਰ, ਆਹ ਦੇਖੋ, ਨਮਕਦਾਨੀ ਆ ਗਈ ਗੋਲਡਨ ਚ।
ਹਾਂ
ਗੋਲਡ ਮਹਿੰਗਾ ਹੁੰਦਾ ਜਾ ਰਿਹਾ ਸੀ, ਸਸਤਾ ਸਮਾਨ ਦੇਈ
ਬਿਲਕੁਲ।
ਦੇਖ ਲਓ ਕੀ
<laughs> ਨਹੀਂ, ਕਹਿੰਦੇ ਗੋਲਡ ਟੁੱਟ ਗਿਆ ਭਾਜੀ।
ਜਾਂਦੇ।
ਲੈ, ਇੱਕ ਲੱਖ ਪਝੱਤਰ ਹਜ਼ਾਰ ਹੋ ਗਿਆ, ਮੇਰੀ ਪਰਸੋਂ ਰਾਤ ਗੱਲ ਹੋਈ ਆ।
ਉਹ ਨਹੀਂ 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 ਜੈਸਮੀਨ, ਅੱਜ ਦੀ ਗੱਲ,
ਜਿੰਨਾ ਕੁ ਬੂਸਟ ਆਇਆ ਸੀ ਉਹਨਾਂ ਕੁ ਘਟਿਆ, ਵੈਸੇ ਬਹੁਤ ਮਹਿੰਗਾ ਇਸ ਟਾਈਮ।
ਅੱਜ ਦੀ ਗੱਲ ਮੈਨੂੰ ਪਤਾ ਲੱਗੀ ਜੀ, ਕਹਿੰਦੇ ਇੱਕ ਲੱਖ ਅਠਾਈ ਹਜ਼ਾਰ ਰਹਿ ਗਿਆ ਜੀ।
ਨਹੀਂ ਨਹੀਂ, ਇਸ ਅਫਵਾਹ ਹੈ, ਕੁਝ ਨਹੀਂ ਹੋਇਆ ਇਸ ਤਰ੍ਹਾਂ, ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ।
ਹਾਂਜੀ। ਅੱਛਾ ਜੀ।
ਅੱਜ ਤਾਂ ਬਜਟ ਸੀ ਨਾ, ਤਾਂ ਅਫਵਾਹਾਂ ਚੱਲ ਪਈਆਂ।
ਪਤਾ ਨਹੀਂ ਬਾਕੀ।
ਕੋਈ
ਅੰਕਲ ਜੀ,
ਹੂੰ
ਕੈਸਾ ਲੱਗਿਆ ਜੀ?
ਸੋਹਣੀ ਹੈ, ਬਹੁਤ ਸੋਹਣਾ ਚੀਜ਼ ਹੈ।
ਚਾਹੇ ਤਾਂ ਤੁਸੀਂ ਇਹਨੂੰ ਡਾਈਨਿੰਗ ਟੇਬਲ ਤੇ ਰੱਖ ਲਓ, ਇਹਦੀ ਸੋਇਆ ਸੌਸ ਤੇ ਦੂਸਰੀ ਸੌਸ ਪਾ ਸਕਦੇ ਹੋ, ਤੇ ਚਾਹੇ ਤੁਸੀਂ ਇਹਨੂੰ ਕਿਚਨ 'ਚ ਰੱਖ ਲਓ, ਇਹਦੇ 'ਚ ਆਇਲ ਪਾ ਸਕਦੇ ਹੋ।
ਹੂੰ। ਆਇਲ ਪਾ ਸਕਦੇ ਆ,
ਕੰਚ ਵਰਗੀ ਵੀ।
ਹਾਂ, ਗਲਾਸ।
ਬਿਲਕੁਲ।
ਬਹੁਤ ਸੋਹਣੀ ਚੀਜ਼, ਨਵੀਆਂ ਚੀਜ਼ਾਂ ਆਈਆਂ ਨੇ, ਬਹੁਤ ਸੋਹਣੀ।
ਹੂੰ।
ਅਸੀਂ ਨਾ ਇੱਕ ਸਪੈਸ਼ਲ ਰਸੋਈ ਬਣਾਉਣੀ ਆ ਆਹ ਰਸੋਈ ਤੋਂ ਬਾਅਦ, ਠੀਕ ਹੈ?
ਓਕੇ, ਨਾ ਨਾ, ਉਹਦੇ ਲਈ ਇਹ ਲੈ ਕੇ ਜਾਇਓ, ਐਵੇਂ ਦੀਆਂ ਚੀਜ਼ਾਂ, ਐਵੇਂ ਦੀਆਂ ਚੀਜ਼ਾਂ,
YouTube ਲਈ ਸਪੈਸ਼ਲ ਹਨਾ, ਉਹਦੇ ਲਈ ਇਹ ਚੀਜ਼ਾਂ ਲੈ ਕੇ ਜਾਵਾਂਗੇ।
ਹਾਂ, ਬਿਲਕੁਲ ਬਿਲਕੁਲ।
ਐਵੇਂ ਦੀਆਂ ਚੀਜ਼ਾਂ।
ਤੁਹਾਨੂੰ ਹੋਰ ਚੀਜ਼ ਦਿਖਾਣੀ ਹੈ ਮੈਂ, ਦੋ ਮਿੰਟ ਦੋ ਤੁਸੀਂ, ਤੁਹਾਨੂੰ ਆਈਟਮ ਦਿਖਾਣਾ। ਹਨੀ ਕੌਮ ਸਟੀਲ ਆਇਆ,
ਭਾਜੀ ਮੈਨੂੰ ਇੱਕ ਡੋਰੀ ਵੀ ਦੇ ਦਿਓ।
ਡੋਰੀ ਦੇ ਦਿੰਦੇ।
ਡੋਰੀ ਲੈ ਕੇ ਜਾਣੀ ਹੈ, ਕੋਲੀਆਂ ਨਾਲੇ ਚਾਹ ਪਾ ਹੋਈ ਜਾਂਦੀ ਆ, ਉਹਦੇ ਨਾਲ ਪਾ ਹੋ ਜੂਗੀ ਫਿਰ।
ਓਕੇ
ਡੋਰੀ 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 ਡੋਰੀ।
ਮੈਡਮ, ਆਹ ਦੇਖੋ ਜੀ, ਇੱਕ ਨਵੀਂ ਚੀਜ਼ ਆਈ ਹੈ।
ਹਾਂਜੀ
ਆਹ ਦੇਖੋ, ਆਮ ਤਾਂ ਕੜਾਈਆਂ ਤੁਸੀਂ ਦੇਖੀਆਂ ਹੋਣਗੀਆਂ।
ਜੀ, ਇੱਕ ਲੈ ਕੇ ਜਾਣੀ ਕੜਾ।
ਆਹ ਦੇਖੋ ਜੀ, ਇਹ ਟਰਾਈ ਪਲਾਈ ਕੜਾਈ ਆਈ ਹੈ ਹਨੀ ਕੌਮ ਚ। ਮਟੀਰੀਅਲ ਦੇਖੋ, ਇਹਦੇ ਨਾਲ ਕੋਈ ਚੀਜ਼ ਲੱਗ ਨਹੀਂ ਸਕਦੀ। ਇਹ ਸਟੀਲ ਹੈ ਨਾਲੇ, ਚੱਕ ਕੇ ਦੇਖੋ ਵਜਨ,
ਹੂੰ, ਬਿਲਕੁਲ ਬਿਲਕੁਲ ਸਹੀ।
ਹੈਵੀ ਆ ਜੀ।
ਹਲਕੀ ਨਹੀਂ
ਅੱਛਾ, ਮਤਲਬ ਜਿੱਦਾਂ ਚੀਜ਼ ਜੇ ਬੰਦਾ ਧਰ ਕੇ ਭੁੱਲ ਵੀ ਗਿਆ, ਨਾਲ ਨਹੀਂ ਲੱਗੂਗੀ।
ਲੱਗਣੀ ਨਹੀਂ ਨਾ ਇਹਦੇ ਨਾ ਜੀ ਨਾ। ਮੈਂ ਹੁਣੇ ਤਵਾ ਦਿੱਤਾ ਇੱਕ ਕਸਟਮਰ ਨੂੰ ਇਹਦੇ ਨਾਲ ਦਾ, ਬਾਹਰ ਲੈ ਕੇ ਗਏ ਨੇ ਉਹ।
ਅੱਛਾ ਜੀ।
ਹਾਂ, ਬਹੁਤ ਜ਼ਬਰਦਸਤ।
ਹੂੰ,
ਲਿਆਓ, ਮੈਂ ਤੁਹਾਨੂੰ ਤਵਾ ਵੀ ਦਿਖਾਵਾਂ। ਆਹ ਦੇਖੋ,
ਤਵਾ ਵੀ ਦਿਖਾ ਦਿਓ ਜੀ ਕਿਹੜਾ ਭਾਈ।
ਇਹ ਵੀ ਤਵਾ ਹੀ ਹੈ।
ਜੈਸਮੀਨ, ਉਹਦੇ ਉਹੀ ਉਹੋ ਜੀ ਬੋਟਲ ਨੀਲੇ ਰੰਗ ਵਾਲੀ ਜਿਹੜੀ ਆਪਾਂ ਪਾਲਮਪੁਰ ਦੇਖੀ ਦੀ ਹੈ ਨਾ।
ਹੂੰ ਹੂੰ
ਆਹ ਦੇਖੋ ਭਾਜੀ, ਤਵਾ ਦੇਖੋ ਤੁਸੀਂ।
ਹੂੰ,
ਚਾਹੇ ਤੁਸੀਂ ਇਹਦੇ ਵਿੱਚ ਪੂੜਾ ਬਣਾਓ, ਚਿੱਲਾ ਬਣਾਓ, ਡੋਸਾ ਬਣਾਓ, ਜੋ ਮਰਜ਼ੀ ਬਣਾਓ ਇਹਦੇ ਵਿੱਚ,
ਨਵੀਂ ਰਸੋਈ ਨੂੰ, ਨਵੀਂ
ਵਾਹ ਜੀ ਵਾਹ,
ਪਰੌਂਠੇ।
ਰਸੋਈ ਨੂੰ ਹੀ ਜਾਊਗਾ ਭਾਜੀ ਇਹ, ਸੋਹਣਾ।
ਮੈਮ,
ਨਹੀਂ ਵਾਕਿਓ।
ਮੈਂ ਹੁਣ ਹੁਣ ਨਹੀਂ, ਮੈਂ ਹੁਣ ਤਾਂ ਕੜਾਹੀ ਇੱਕ ਲੈ ਕੇ ਜਾਊਂਗੀ।
ਵੇਟ ਚੱਕ ਕੇ ਦੇਖੋ, ਲੈ ਕੇ ਜਾਇਓ। ਕੜਾਈ ਦੇ ਸਾਰੇ ਸਾਈਜ਼ ਅਵੇਲੇਬਿਲਟੀ ਹੈ, ਕੋਈ ਦਿੱਕਤ ਨਹੀਂ ਹੈ।
ਠੀਕ ਹੈ। ਵੈਸੇ ਉਹਦਾ ਕੀ ਪ੍ਰਾਈਸ ਆ?
ਹਾਂਜੀ ਹਾਂਜੀ। ਇਹ ਨੀਅਰ ਅਬਾਊਟ ਤੇਰਾਂ ਚੌਦਾਂ ਸੌ ਰੁਪਏ ਦਾ ਆਉਂਦਾ ਹੈ ਤੇ ਡਿਸਕਾਊਂਟ ਬਹੁਤ ਅੱਛਾ ਹੈਗਾ। ਵੈਸੇ ਦਾ ਰੇਟ ਹੈਗਾ ਪੱਚੀ ਸੌ ਰੁਪਏ, ਉਹੀ ਤੇਰਾਂ ਸੌ ਰੁਪਏ ਦੀ ਰੇਂਜ 'ਚ ਆਏਗਾ, ਪੰਜਾਹ ਪਰਸੈਂਟ ਡਿਸਕਾਊਂਟ ਹੋ ਜਾਂਦਾ।
ਵੈਸੇ ਉਹ ਹੈਵੀ ਆ ਜੀ ਇਹ।
ਹਾਂਜੀ,
ਹੂੰ,
ਕੋਈ ਨਵੀਂ ਰਸੋਈ ਨੂੰ ਜਾਊਂਗਾ ਤੂੰ ਟੈਨਸ਼ਨ ਨਾ ਲੈ,
ਐਨੀ ਟਾਈਮ ਹੈ।
ਜਦ ਤੱਕ ਹੋਰ ਠੀਕ ਹੋ ਜਾਊਗਾ, ਥੋੜੀ ਜਿਹੀ ਸਸਤਾ ਹੋ ਜਾਊਗਾ।
ਹਾਂ ਹਾਂਜੀ, ਸਸਤਾ ਹੀ ਹੈ, ਪੰਜਾਹ ਪਰਸੈਂਟ ਡਿਸਕਾਊਂਟ ਦੇ।
ਉਹਨੂੰ ਕਿਹੜਾ ਬੁਖਾਰ ਹੋਇਆ ਵਾ ਠੀਕ ਹੋਣ ਨੂੰ।
ਹਾਂ ਹਾਂਜੀ ਹਾਂਜੀ ਹਾਂਜੀ, ਡੋਰੀ ਦੇ ਦਿੰਦੇ।
ਇੱਕ ਡੋਰੀ ਦੇ ਦਿਓ ਮੈਨੂੰ।
ਡੋਰੀ ਦਿਖਾ ਦਿਓ ਭਾਜੀ ਯਾਰ।
ਆਹ ਦੇਖੋ ਜਰਾ ਡੋਰੀ। ਮੈਡਮ, ਆਹ ਸਾਈਜ਼ ਠੀਕ ਹੈ ਡੋਰੀ ਦਾ?
ਇੱਕ ਉਹ ਨਹੀਂ ਹੈਗੀ ਭਾਜੀ।
ਕੌਲੀ ਟਾਈਪ ਨਹੀਂ ਹੈ ਜੀ ਕੌਲੀ?
ਕੋਲੀ ਟਾਈਪ ਵੀ ਹੈਗੀ ਹੈ, ਮੈਂ
ਹਾਂ ਉਹ,
ਹਾਂ, ਕੌਲੀ ਟਾਈਪ, ਕਿਉਂਕਿ ਜਦੋਂ ਘੱਟ ਰਹਿ ਗਈ ਨਾ ਪਤੀਲੇ 'ਚ ਚਾਹ, ਫਿਰ ਇਹਦੇ ਥੋੜਾ ਜਿਹਾ ਦਿੱਕਤ ਜੀ ਕਰੂੰਗਾ।
ਦੇ ਦਿੰਦਾ ਜੀ। ਲਓ, ਕੋਲੀ ਟਾਈਪ ਦੇ ਦਿੰਦੇ।
ਕੌਲੀ ਟਾਈਪ ਦਾ ਉਹ ਕੋਈ।
ਆਹ ਲਓ ਮੈਮ, ਆਹ ਬਹੁਤ ਵਧੀਆ ਕੁਆਲਿਟੀ, ਬਹੁਤ ਸ਼ਾਨਦਾਰ ਹੈ।
ਹਾਂ ਇਹ ਦੇਖ ਲਓ, ਨਹੀਂ ਵਧੀਆ ਨਾ।
ਹੂੰ,
ਇੱਕ ਇਹਦਾ ਹੈਂਡਲ ਹੈ ਨਾ ਭਾਜੀ, ਇਹ ਵਿੱਚ ਇੰਪਲਾਂਟ ਕੀਤਾ ਹੋਇਆ, ਇਹ ਹੈਂਡਲ ਅਲੱਗ ਤੋਂ ਨਹੀਂ ਲੱਗਿਆ ਹੋਇਆ।
ਅੱਛਾ ਜੀ,
ਹਾਂਜੀ, ਇਹ ਨਿਕਲੇਗਾ ਨਹੀਂ ਹੈਂਡਲ ਬਿਲਕੁਲ।
ਵਿੱਚੇ ਹੈ।
ਆਹ ਦਿਖਾ ਦਿਓ
ਹਾਂਜੀ ਹਾਂਜੀ, ਦੇਖੋ ਵੀ ਹੈਂਡਲ ਦੇਖੋ ਕਿੰਨਾ ਵਧੀਆ ਲੱਗਾ।
ਹੂੰ
ਨਹੀਂ ਤਾਂ ਹੈਂਡਲ ਤੋਂ ਖਰਾਬ ਹੋ ਜਾਂਦੀਆਂ ਨੇ। ਹਾਂਜੀ, ਇਹ ਬਹੁਤ ਵਧੀਆ ਰਮਸਨ ਦੀ ਹੈ, ਬਹੁਤ ਅੱਛੀ ਹੈ।
ਹੂੰ ਹੂੰ ਹੂੰ, ਓਕੇ,
ਹਾਂ ਹਾਂਜੀ, ਇਹ ਲੈ ਕੇ ਜਾਓ, ਗੁੱਡ ਹੈ ਕੁਆਲਿਟੀ।
ਠੀਕ ਹੈ ਜੀ। ਇਹ ਕਿਆ?
ਕਿ ਜਾਣਾ ਹੈ ਭਾਜੀ। ਆ ਕੱਢ ਕੇ ਦਿਖਾਇਆ ਸਰਦਾਰ ਜੀ ਨੂੰ, ਉਹੀ ਬਾਹਰ ਕੱਢਣੇ ਵਾਲਾ, ਅੰਦਰ ਕੱਢਣੇ ਵਾਲਾ।
ਹੂੰ,
ਆਹ ਵਾਲਾ ਆ ਪਿਆ ਪਿਆ। ਹਾਂ ਸਰ, ਇੱਕ ਇਹ ਪੱਕਾ ਲੈ ਕੇ ਜਾਣਾ ਇਹ।
ਮਿਲਕ ਬੋਇਲ।
ਹੂੰ ਹੂੰ
ਪਤਾ ਕਿਉਂ? ਇਹ ਨਾ ਸਪੈਸ਼ਲ ਬਣਿਆ ਹੀ ਉਹਦੇ ਖਾਤਰ ਹੈ। ਇਹਦੇ ਵਿੱਚ ਦੁੱਧ ਬੋਇਲ ਕਰਕੇ ਰੱਖ ਲਿਆ, ਐਦਾਂ ਹੀ ਆਪਾਂ ਨੇ ਫ੍ਰਿਜ 'ਚ ਲਗਾ ਦੇਣਾ, ਐਦਾਂ ਹੀ ਕੱਢ ਲਿਆ, ਫਿਰ ਗੈਸ ਤੇ ਰੱਖ ਦੇਣਾ।
ਹੂੰ ਹੂੰ,
ਕਿਉਂਕਿ ਸਾਨੂੰ ਪਤਾ ਭਾਂਡੇ ਬਹੁਤ ਵੇਸਟ ਹੁੰਦੇ ਆ ਐਦਾਂ ਬਹੁਤ ਜ਼ਿਆਦਾ, ਮਤਲਬ ਬਹੁਤ ਪਾਗਲ ਹੋਈ ਇਹ ਕਰ ਕਰਕੇ ਦੀਦੀ ਨਾਲ ਲੜ ਪੈਂਦੇ ਇਹਨਾਂ ਕੋ ਦੁੱਧ ਨੂੰ ਆਏ ਕਰੀ ਜਾਂਦੇ।
ਨਹੀਂ, ਇਹ ਤਾਂ ਬਹੁਤ ਪਿਆਰੀ ਚੀਜ਼ ਆਈ ਹੈ। ਇਹ ਵੀ ਸਾਨੂੰ ਕਿਸੇ ਕਸਟਮਰ ਨੇ ਸੁਜੈਸ਼ਨ
ਠੀਕ ਹੈ।
ਇਹ ਸਾਨੂੰ ਮਿਲੀ ਹੈ ਕੇਵਲ ਪੰਜ ਸੌ ਰੁਪਏ ਦੀ।
ਦਿੱਤੀ।
ਚੱਕ ਲਓ, ਚੱਕ ਲਓ, ਚੱਕ ਲਓ।
<laughs>
ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਹਾਂਜੀ, ਇਹਦਾ ਪ੍ਰਾਈਸ ਬਹੁਤ ਸਸਤਾ ਹੀ ਹੈ, ਬਾਰਾਂ ਸੌ ਪੰਜਾਹ ਰੁਪਏ ਦਾ, ਇੰਡਕਸ਼ਨ ਬੇਸ ਹੈ।
ਚਲੋ ਇਹਨੂੰ ਆਪਾਂ ਸਾਈਡ ਤੇ ਕੱਢ ਕੇ ਦੇਖ ਲੈਂਦੇ ਆ ਵੀ ਜੇ ਸਰਦਾਰ ਜੀ ਮੰਨ ਗਏ ਫਿਰ ਆਪਾਂ ਲੈਣ ਦੀ ਕੋਸ਼ਿਸ਼ ਕਰ ਲਾਂਗੇ।
ਹੂੰ, ਜ਼ਰੂਰ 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 ਜੀ, ਜ਼ਰੂਰ।
ਠੀਕ ਹੈ, ਕੁਛ ਅਲੱਗ ਜਿਹੀ ਚੀਜ਼ ਦਿਖਾਓ ਵੀ।
ਕੋਈ ਅਲੱਗ ਜਿਹੀ ਆਈਟਮ ਦਿਖਾਓ ਭਾਜੀ।
ਮਤਲਬ ਜਿਹੜੀ ਸਾਡੇ ਚਲੋ।
ਦੇਖੋ, ਜੇ ਤਾਂ ਨਵੀਂ ਚੀਜ਼ ਆਈ ਹੈ ਇੱਕ ਬੜੀ ਪਿਆਰੀ, ਜੇ ਤਾਂ ਤੁਸੀਂ ਸਨੈਕਸ ਖਾਂਦੇ ਹੋ, ਸਨੈਕਸ ਦੇ ਸ਼ੌਕੀਨ ਹੋ, ਵੀ ਘਰ ਬਣਾਓ, ਵੀ ਬਾਹਰੋਂ ਲੈਣ ਦੀ ਲੋੜ ਹੀ ਨਾ ਪਵੇ ਜੀ ਕੋਈ ਚੀਜ਼, ਫਿਰ ਤਾਂ ਦਿਖਾਣਾ ਬੜੀ ਪਿਆਰੀ ਚੀਜ਼।
ਹਾਂਜੀ। ਹੂੰ ਹੂੰ ਦਿਖਾ ਦਿਓ, ਦਿਖਾ ਦਿਓ।
ਲਓ ਲਓ
ਆਓ ਤਾਂ ਸਹੀ।
ਨਹੀਂ ਬਿਲਕੁਲ। ਹੂੰ।
ਲਓ,
ਮੈਂ ਤਾਂ ਖਾਂਦੀ ਨਹੀਂ ਹੈਗੀ, ਰਵਿੰਦਰ ਖਾ ਲੈਂਦੇ ਆ।
ਚੀਜ਼ ਦੇਖੋ ਕਿੰਨੀ ਪਿਆਰੀ ਆਈ ਹੈ।
<laughs>
ਆਹ ਦੇਖੋ ਜੀ, ਬਾਰਬੀਕਿਊ ਗ੍ਰਿਲ।
ਲੈ ਭਾਜੀ, ਅੱਗ ਬਾਲਣੀ ਪੈ।
ਉਹ ਨਹੀਂ ਨਹੀਂ, ਅੱਗ ਉੱਗ ਵਾਲਾ ਟੰਟਾ ਹੀ ਖਤਮ
ਉਹ ਅੱਛਾ, ਦੂਜਾ ਏ
ਅੱਛਾ, ਇਹ ਹੋਰ ਹੈ ਇਹ।
ਕਰਤਾ। ਆਹ ਦੇਖੋ, ਟੰਟਾ ਹੀ ਖਤਮ ਕਰਤਾ ਅੱਗ ਉੱਗ ਵਾਲਾ, ਇਲੈਕਟ੍ਰਿਕ ਆ ਗਿਆ ਇਹ।
ਇਲੈਕਟ੍ਰੋਨਿਕ ਆ ਗਿਆ ਸਾਰਾ ਸਿਸਟਮ।
ਇਹ ਆਹ ਦੇਖੋ ਜੀ, ਤੁਸੀਂ ਚੀਜ਼ ਦੇਖੋ ਕਿੰਨੀ ਪਿਆਰੀ ਆਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤੰਦੂਰ ਕਹਿ ਸਕਦੇ ਇਹਨੂੰ ਆਪਾਂ।
ਹਾਂ,
ਨਹੀਂ,
ਹਾਂ,
ਤੰਦੂਰ ਨਹੀਂ ਹੈ ਇਹ, ਇਹ ਗ੍ਰਿਲਰ ਹੈ।
ਹਾਂਜੀ।
ਮੰਨ ਲਓ ਤੁਸੀਂ ਸੋਇਆ ਚਾਂਪ ਬਣਾਣੀ ਹੈ, ਪਨੀਰ ਟਿੱਕਾ ਬਣਾਉਣਾ ਹੈ, ਕੋਈ ਵੀ ਚੀਜ਼ ਟਿੱਕੇ ਵਾਲੀਆਂ ਸਾਰੀਆਂ ਚੀਜ਼ਾਂ।
ਗ੍ਰਿਲਰ। ਹਾਂ। ਹੂੰ।
ਆਹ ਦੇਖੋ, ਨਾਲ ਇਹਦੇ ਸੀਖਾਂ ਵੀ ਦਿੱਤੀਆਂ ਹੋਈਆਂ, ਤੁਸੀਂ ਆਹ ਲਗਾਈਆਂ, ਬਸ ਆਪਣਾ ਬਹਿ ਗਏ, ਗੈਸਟ ਆਏ, ਖੋਲਿਆ, ਬਸ ਬਣਾਇਆ।
ਗ੍ਰਿਲ, ਹਾਂ। ਹੂੰ।
ਅੱਛਾ, ਕਮਰੇ 'ਚ ਬਣਾ ਲਓ ਤੁਸੀਂ ਇਹਨੂੰ, ਕੋਈ ਧੂੰਆਂ ਨਹੀਂ, ਕੋਈ ਕੁਛ ਨਹੀਂ।
ਹਾਂ, ਚਾਹੇ ਕਮਰੇ 'ਚ, ਹਾਂ ਬਿਲਕੁਲ।
ਇਹਦਾ ਕੀ ਪ੍ਰਾਈਸ ਹੈ?
ਉਹ ਬੜਾ ਸਸਤਾ ਹੀ ਹੈ ਜੀ, ਇਹ ਤਾਂ ਚੀਜ਼ ਬੜੀ ਪਿਆਰੀ ਹੈ।
ਨਹੀਂ, ਆਈਟਮ ਵਧੀਆ ਵੈਸੇ।
ਕੇਵਲ ਚਾਰ ਸੌ ਰੁਪਏ ਦਾ।
ਅਰੇ ਨਹੀਂ ਨਹੀਂ,
ਆਈਟਮ ਵਧੀਆ ਯਾਰ ਵੈਸੇ ਇਹ ਭਾਜੀ।
ਹੈ ਚੀਜ਼ ਵਧੀਆ ਜੀ।
ਹੂੰ।
ਭਾਜੀ ਰੇਟ ਹੈ ਤਾਂ ਤਿੰਨ ਹਜ਼ਾਰ ਰੁਪਏ, ਪਰ ਸਾਡੀ ਦੁਕਾਨ ਤੇ ਨਹੀਂ ਮਿਲਣਾ ਇਹ, ਸਾਡੀ ਦੁਕਾਨ ਤੇ ਮਿਲਣਾ ਸਾਢੇ ਸੋਲਾਂ ਸੌ ਰੁਪਏ ਦਾ।
ਹਾਂਜੀ। ਸਾਢੇ ਸੋਲਾਂ ਸੌ ਦਾ।
ਹਾਂ ਹਾਂ ਹਾਂ, ਚਾਲੀ ਪੰਤਾਲੀ ਪਰਸੈਂਟ ਆਫ ਦੇ ਦਿੱਤੀ, ਅੱਧੋ ਅੱਧ ਦਾ ਫਰਕ ਪੈ ਗਿਆ।
ਵਾਹ ਜੀ ਵਾਹ ਵਾਹ ਵਾਹ। ਅੱਧੋ ਅੱਧੋ ਅੱਧ ਦਾ ਹੀ ਆਫ ਕਰਤਾ।
ਬਸ ਏਦਾਂ ਹੀ ਤੁਸੀਂ ਜਿੱਥੇ ਮਰਜ਼ੀ ਰੱਖੋ, ਆਪਣਾ ਗ੍ਰਿਲ ਕਰੋ, ਜੋ ਮਰਜ਼ੀ ਬਣਾਓ ਤੁਸੀਂ।
ਹੂੰ।
ਨਾਲੇ ਭਾਜੀ, ਚਾਹੇ ਬੇਸ਼ੱਕ ਕਿਸੇ ਨੂੰ ਗਿਫਟ ਕਰਨ ਦੇ ਕੰਮ ਵੀ ਆ ਜਾਣਾ ਹਨਾ ਜੀ ਇਹ।
ਗਿਫਟ ਵੀ ਕਰ ਸਕਦੇ ਹਾਂ ਜੀ, ਗਿਫਟ ਵੀ ਕਰ ਸਕਦੇ ਹਾਂ।
ਹਾਂ ਬਿਲਕੁਲ।
ਗ੍ਰਿਲ ਵਾਲੀਆਂ ਸਾਰੀਆਂ ਚੀਜ਼ਾਂ ਬਣਨੀਆਂ ਜੀ, ਹਰ ਇੱਕ ਚੀਜ਼ ਗ੍ਰਿਲ ਬਣੂਗੀ ਜੀ।
ਹਾਂ।
ਤੁਸੀਂ
ਜੇ ਕੋਈ ਜੇ ਕੋਈ ਵੇਸਟ।
ਜਿਵੇਂ ਹੁਣ ਆਪਾਂ ਬ੍ਰੈਡ
ਤੰਦੂਰੀ ਤੰਦੂਰੀ ਕੋਈ ਪਰੌਂਠਾ, ਕੋਈ ਬ੍ਰੈਡ ਸੇਕਣੀ ਆ, ਕੁਛ ਕਰਨਾ ਤੰਦੂਰੀ, ਉਹ ਇਹਦੇ ਉੱਤੇ ਸਿੱਧਾ ਹੀ ਰੱਖ ਦਿੰਦੇ, ਸੀਖਾਂ ਹਟਾ ਦਿਓ।
ਹਾਂ।
ਜੇ ਤੰਦੂਰੀ ਪਰੌਂਠਾ ਬਣਾਉਣ ਲੱਗੇ ਆ,
ਹੂੰ
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ ਇਹਦੇ ਵਿੱਚ।
ਹੂੰ।
ਬਹੁਤ ਪਿਆਰੀ ਚੀਜ਼ ਹੈ।
ਵੈਸੇ ਤਾਂ ਠੀਕ ਆ ਹਨਾ ਜੀ।
ਨੀਚੇ ਇਹਦੇ ਟਰੇ ਦਿੱਤੀ ਹੋਈ ਹੈ, ਜੇ ਇਹਦੀ ਗੰਦਗੀ ਜੋ ਜੋ ਗਿਰੇਗਾ, ਉਹਦੇ ਪਾਰਟਸ ਗਿਰਨਗੇ ਜਲ ਕੇ, ਉਹ ਨੀਚੇ ਟਰੇ ਚੱਕਿਆ, ਸਾਫ਼ ਕਰ ਲਿਆ।
ਨਹੀਂ ਬ- ਹਾਂ। ਹੂੰ
ਪੂਰਾ ਹਾਈਜੀਨ ਮੇਨਟੇਨ ਹੈ, ਕੋਈ ਗੰਦਗੀ ਨਹੀਂ ਪੈਣੀ, ਕੁਛ ਨਹੀਂ, ਬਾਹਰ ਦਾ ਕੁਛ ਨਾ ਖਾਣ ਦੀ ਲੋੜ ਹੈਗੀ।
ਹੂੰ ਹੂੰ।
ਜਿੱਦਾਂ ਭਾਜੀ ਕਹਿੰਦੇ ਨੇ ਤੰਦੂਰ ਵਾਲੀ ਰੋਟੀ ਖਾਣੀ ਆ ਵੀ, ਉਹ ਇਹਦੇ ਤੇ ਬਣ ਜਾਣੀ।
ਬਹੁਤ ਵਧੀਆ ਬਣਦੀ ਹੈ ਜੀ ਇਹਦੇ ਚ, ਬਹੁਤ ਵਧੀਆ, ਨਾਲ ਦੀ ਨਾਲ।
ਬਸ ਨਾਰਮਲ ਆਟਾ ਕਰਕੇ ਇਹਦੇ ਪਰ ਪਾ ਦੇਣੀ ਆਪਾਂ ਬਣ ਜਾਣੇ।
ਬਸ ਭਾਜੀ ਤੁਹਾਨੂੰ ਤੁਸੀਂ ਨਾਲ ਹੀ ਬਿਠਾਓ, ਨਾਲ ਹੀ ਤੁਸੀਂ ਨਵੀਆਂ ਨਵੀਆਂ ਚੀਜ਼ਾਂ ਬਣਾ ਕੇ ਦਿਓ। ਕਿਉਂ ਭਾਜੀ, ਠੀਕ ਹੋ?
<laughs> ਬਿਲਕੁਲ ਬਿਲਕੁਲ, ਸਹੀ ਗੱਲ ਆ।
ਸਹੀ ਆ ਭਾਜੀ, ਵਧੀਆ ਚੀਜ਼ ਲੱਗੀ
ਹਾਂ, ਬਹੁਤ ਪਿਆਰੀ ਚੀਜ਼
ਨਹੀਂ, ਇਹ ਤਾਂ
ਹੈ ਯਾਰ।
ਆਈ ਹੈ ਜੀ, ਬਹੁਤ ਪਿਆਰੀ।
ਬਹੁਤ ਸੋਹਣੀ ਚੀਜ਼ ਹੈ। ਜੇ ਮੰਨ ਲਓ ਕਿਤੇ ਵੀ ਬੰਦਾ, ਚਾਹੇ ਚਲੋ ਵੈਜ ਆ ਚਾਹੇ ਨਾਨ ਵੈਜ ਵਾਲਾ ਬੰਦਾ ਹੈ, ਕੁਝ ਵੀ ਖਾਓ ਇਹਦੇ ਤੇ ਬਣਾ ਕੇ।
ਹਾਂ ਹਾਂ ਹਾਂ, ਬਿਲਕੁਲ
ਹਾਂ।
ਇਹ ਤਾਂ ਹੈ ਭਾਈ,
ਇਹ ਜੋ ਮਰਜ਼ੀ
ਬਿਲਕੁਲ, ਵੈਜ ਨਾਨ ਵੈਜ ਜੋ ਮਰਜ਼ੀ ਬਣਾਓ ਇਹਦੇ
ਜਿਹਨੂੰ
ਬਣਾ
ਤੇ, ਕੋਈ
ਜਿਹਦੀ
ਕੇ ਖਾ।
ਪ੍ਰੋਬਲਮ ਨਹੀਂ, ਜਿਹਨੂੰ ਜਿਵੇਂ
ਸ਼ੌਕੀਨ ਆ ਉਹ ਖਾ ਸਕਦਾ।
ਹਾਂ, ਜਿੱਦਾਂ ਹੁਣ ਵਿੱਕੀ ਚਾਚਾ ਜੀ ਭਾਈ ਸਾਡੇ ਪਨੀਰ ਟਿੱਕਾ ਦੇ ਸ਼ੌਕੀਨ।
ਕਨਵੀਨੀਅੰਟ ਆ।
ਉਹਨਾਂ ਕੋਲ ਲੈ ਜਾਵਾਂ ਮੈਂ, ਮਾਲ ਵਾਲੀ ਫੈਮਿਲੀ,
ਮੈਂ ਕਹਿੰਦਾ ਪਨੀਰ ਟਿੱਕਾ ਤਾਂ ਇੰਨਾ ਵਧੀਆ ਬਣਨਾ ਇਹਦੇ ਵਿੱਚ, ਤੁਸੀਂ ਪੁੱਛਣਾ।
ਮਾਲ ਵਾਲੀ ਫੈਮਿਲੀ ਕੋਲ ਆਏ ਲੈ ਕੇ ਬੈਠ ਜੂਗੀ, ਉਹਨਾਂ ਨੇ ਕਿਹੜਾ ਕੀ ਕਰਨ ਲੱਗੀ ਐ।
ਹਾਂ, ਬਸ ਰੂਮ 'ਚ ਬੈਠੋ ਤੁਸੀਂ, ਰੂਮ 'ਚ ਇਨਸਟੈਂਟ ਬਣਾਓ ਤੇ ਨਾਲ ਦੀ ਨਾਲ ਖਾਓ ਗਰਮ ਗਰਮ।
ਹਾਂ।
ਨਾਲ ਦੀ ਨਾਲ ਖਾ।
ਹਾਂ
ਨਹੀਂ, ਬਿਲਕੁਲ ਬਿਲਕੁਲ, ਵਧੀਆ ਚੀਜ਼ ਹੈ, ਨਾਲ ਦੀ ਨਾਲ ਗਰਮ ਗਰਮ ਛਕ।
ਹਾਂ, ਤੁਹਾਨੂੰ ਐ ਲੱਗੂਗਾ ਜਿਵੇਂ ਬਾਰਬੀਕਿਊ ਨੇਸ਼ਨ ਆਏ ਹੋਏ ਆ ਜੀ ਤੁਸੀਂ।
ਹਾਂ, ਬਾਈ ਚਾਂਸ ਜੇ ਚੀਜ਼ ਗਰਮ ਰੱਖਣੀ ਹੈ ਤਾਂ ਇਹਨੂੰ ਸਲੋ ਕਰ ਦਿਓ,
ਸਹੀ ਹੈ, ਸਹੀ।
ਹਾਂਜੀ ਹਾਂਜੀ, ਇਹਦੇ ਵਿੱਚ ਟੈਂਪਰੇਚਰ ਦਿੱਤਾ ਹੋਇਆ, ਇੱਕ ਤੇ ਕਰ ਦੋ, ਦੋ ਤੇ ਕਰ ਦੋ, ਚਾਰ ਤੱਕ, ਪੰਜ ਤੱਕ ਇਹਦੀਆਂ, ਛੇ ਤੱਕ ਇਹਦੀ ਹੀਟ ਹੈ।
ਹਨਾ? ਇੱਕ ਤੇ ਕਰ ਦਿਓ ਇਹਨੇ ਸਲੋ। ਛੇ ਤੱਕ ਹੀਟ ਹੈ, ਬਿਲਕੁਲ।
ਹਾਂਜੀ ਹਾਂਜੀ, ਇੱਕ ਤੋਂ ਲੈ ਕੇ ਛੇ ਤੱਕ ਹੀਟ ਹੈ। ਬਹੁਤ ਵਧੀਆ ਚੀਜ਼ ਹੈ।
ਹੂੰ।
ਨਹੀਂ ਨਹੀਂ
ਬਣਦਾ ਤਾਂ ਜ਼ਰੂਰ ਲੈ ਕੇ ਜਾਇਓ, ਚੀਜ਼ ਬੜੀ ਪਿਆਰੀ ਹੈ, ਬਹੁਤ ਪਿਆਰੀ ਚੀਜ਼, ਬਿਲਕੁਲ ਹਟ ਕੇ
ਨਹੀਂ, ਬਿਲਕੁਲ ਬਿਲਕੁਲ। ਹਾਂ,
ਅੱਛਾ,
ਆਈਟਮ ਹੈ।
ਇਹ ਤਾਂ ਜਿਹੜੇ ਜਿਹੜੇ ਟਰੈਵਲ ਟਰੂਵਲ ਕਰਦੇ ਉਹਨਾਂ ਵਾਸਤੇ ਵੀ ਵਧੀਆ ਆਈਟਮ ਆ।
ਤੇ ਹੁਣ
ਵਧੀਆ ਚੀਜ਼ ਹੈ ਜੀ, ਵਧੀਆ ਚੀਜ਼।
ਜੇ ਹੁਣ ਬਾਈ
ਵਧੀਆ ਹੈ ਜੀ।
ਉਹ ਆਪਣੇ ਜਿੱਥੇ ਰੂਮ ਦੇ ਵਿੱਚ ਲਗਾ ਸਕਦੇ ਆ, ਆਪਣਾ ਬਣਾ ਲੈਣ, ਜਿਵੇਂ ਮਰਜ਼ੀ ਖਾ ਲੈਣ, ਮਤਲਬ ਬਾਹਰੋਂ ਲੈਣ ਦੀ ਕੋਈ ਚੀਜ਼ ਦੀ ਲੋੜ ਨਹੀਂ ਹੈ।
ਚਾਂਸ ਬਸ ਹਾਂ ਬਿਲਕੁਲ, ਜਿੱਥੇ ਆਪਣਾ ਸਟੇ।
ਤੁਹਾਨੂੰ ਪਤਾ ਅੱਜ ਕੱਲ੍ਹ ਬਾਹਰ ਦਾ ਥੋੜਾ ਹੈ ਨਹੀਂ ਹੈ।
ਹਾਂ, ਜਿਹੜੇ ਜਿਹੜੇ ਬਾਹਰ ਦਾ ਥੋੜਾ ਘੱਟ ਖਾ ਕੇ ਖੁਸ਼ ਆ ਉਹਨਾਂ ਵਾਸਤੇ ਬਹੁਤ ਬੈਸਟ।
ਹਾਂ, ਤੁਸੀਂ ਘਰ ਬੜੇ ਆਰਾਮ ਨਾਲ ਜੋ ਮਰਜ਼ੀ ਹੋਣਾ, ਮਸ਼ਰੂਮ ਬਣਾ ਲਓ, ਡੁਪਲੈਕਸ, ਕੁਝ ਵੀ ਬਣਾ ਲਓ।
ਤੇ ਹੁਣ ਤੁਸੀਂ ਮੈਨੂੰ ਕੁੱਕਰ ਦਿਖਾ ਦਿਓ ਜਿਹੜਾ ਮੈਂ ਕਿਤੇ ਮੈਨੂੰ ਠੀਕ ਠੀਕ ਪ੍ਰਾਈਸ
ਹਾਂ ਬਿਲਕੁਲ।
ਛੱਡੋ ਆ ਕੁੱਕਰ, ਮੈਂ ਹੁਣੇ ਦਿਖਾਇਆ ਹੀ ਸੀਗਾ, ਆ ਲਓ, ਆ ਹੁਣੇ ਕਸਟਮਰ ਨੂੰ ਦਿਖਾਇਆ।
ਚਾਹੀਦਾ। ਭਾਜੀ, ਇਹ ਮੈਨੂੰ ਬਹੁਤ ਮਹਿੰਗਾ ਹੈ।
ਉਹ ਮੈਮ ਤੁਸੀਂ ਇੱਧਰ ਦੇਖੋ ਭਾਜੀ, ਇੱਕ ਮਿੰਟ ਜੀ, ਆ ਦੇਖੋ ਤਾਂ ਸਹੀ ਭਾਜੀ, ਆ ਦੇਖੋ ਕੁੱਕਰ ਦੇਖੋ ਪਹਿਲਾਂ ਤਾਂ, ਮਿੰਨੀ ਕੁੱਕਰ ਕਹਿੰਦੇ ਇਹਨੂੰ, ਛੋਟਾ ਜਿਹਾ,
ਉਹਨਾਂ ਨੂੰ ਮਹਿੰਗਾ ਦੱਸ ਦੇ ਤੇ ਤੁਸੀਂ।
ਮਿੰਨੀ ਕੁੱਕਰ ਵੈਸੇ ਜੈਸਮੀਨ ਇਹ ਆਪਣੇ ਵਾਸਤੇ ਛੋਟਾ ਨਹੀਂ ਆ?
ਆਪਾਂ ਦੋਨਾਂ ਲਈ ਮਤਲਬ ਊਂ ਤਾਂ ਬੜਾ ਕੁੱਕਰ ਪਿਆ ਏ।
ਇਹ ਕਹਿੰਦੇ ਛੋਟਾ ਕੁੱਕਰ।
ਹਾਂ
ਕਿਤੇ ਕਈ ਵਾਰ ਪਤਾ ਕੀ ਹੋ ਜਾਂਦਾ ਏ, ਮੈਂ ਮੈਂ ਇਕੱਲੀ ਨੇ ਚੌਲ ਖਾਣੇ ਹੁੰਦੇ ਆ, ਮੈਂ ਹੋਰ ਢੰਗ ਨਾਲ ਬਣਾਉਂਦੀ ਆ ਹਨਾ, ਮੰਮੀ ਤੇ ਦੀਦੀ ਤੇ ਭਾਜੀ ਨਾਲ ਹੀ ਹੋਰ ਢੰਗ ਵਾਲੇ ਖਾਂਦੇ ਆ, ਤਾਂ ਕਰਕੇ ਕਹਿੰਦੇ ਆ।
ਹਾਂ ਹਾਂ। ਅੱਛਾ,
ਹਾਂ, ਕਈ ਵਾਰ ਹੁਣ ਜਿੱਦਾਂ ਆਪਾਂ ਨੇ ਅੰਦਰ ਬਾਹਰ ਜਾਣਾ ਤਾਂ ਕੁੱਕਰ ਛੋਟਾ ਹੋਵੇ ਤਾਂ ਬੈਸਟ ਹੋ ਜਾਂਦੀ ਹੈ ਚੀਜ਼, ਠੀਕ ਨਹੀਂ ਭਾਜੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਆਹ ਚੀਜ਼ ਵਿੱਚ ਤਾਂ ਮੈਨੂੰ ਤੇਰੀ ਚ ਪੁਆਇੰਟ ਲੱਗਿਆ।
ਤੁਸੀਂ ਗੁੜੀਆ ਲਈ ਵੀ ਕੁਝ ਬਣਾ ਸਕਦੇ ਹੋ ਉਹਦੇ ਵਿੱਚ।
ਬਾਹਰ ਵਾਲੀ ਬਾਹਰ ਵਾਲੀ ਗੱਲ 'ਚ ਤਾਂ ਪੁਆਇੰਟ ਹੈਗਾ, ਪਰ ਘਰੇ ਹੋਰ ਸਟਾਈਲ ਵਾਲੇ ਆ ਉਹ।
ਸਮਝਦੇ ਨਹੀਂ ਭਾਜੀ। ਦੇਖੋ ਪਤਾ ਕੀ ਗੱਲ ਹੈ, ਮੈਨੂੰ ਕੁੱਕਰ ਦੇ ਚੌਲ ਬਣੇ ਵੀ ਪਸੰਦ ਆ।
ਭਾਜੀ ਕੁਝ ਹੋਰ ਕਹਿ ਰਹੇ ਹੈ।
ਨਹੀਂ ਸੁਣੋ ਭਾਜੀ, ਮੈਨੂੰ ਨਾ ਕੁੱਕਰ ਦੇ ਬਣੇ ਹੋਏ ਪੀਲੇ ਚੌਲ ਪਸੰਦ ਆ, ਠੀਕ ਆ।
ਮੈਂ ਕਿਹਾ ਪਤਾ ਨਹੀਂ।
ਹੁਣ ਘਰਦਿਆਂ ਨੂੰ ਖੁੱਲੇ ਬਰਤਨ ਦੇ ਵਿੱਚ ਹਨਾ ਉਹ ਬੜੇ ਪਸੰਦ
ਕੜਾਹੀ 'ਚ, ਕੜਾਹੀ 'ਚ।
ਕੜਾਈ ਵਾਲੇ।
ਆ, ਮੈਨੂੰ ਉਹ ਵਧੀਆ ਨਹੀਂ ਲੱਗਦੇ, ਮੈਨੂੰ ਇਹਨਾਂ ਦਾ ਰੱਜ ਆਉਂਦਾ।
ਹੂੰ,
ਮੈਂ ਤਾਂ ਕਹਿੰਦੀ ਆ ਵੀ ਜੇ ਮੈਂ ਬਣਾਉਣੇ ਤਾਂ ਮੈਂ ਇੱਕ ਆਪਣਾ ਗਲਾਸ ਇਹਦੇ ਵਿੱਚ ਬਣਾ ਸਕਦੀ ਆ, ਬਾਕੀ ਟੱਬਰ ਨੂੰ ਖੁੱਲੇ 'ਚ ਬਣਾਤੇ, ਐਦਾਂ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਵੈਸੇ ਟਰੈਵਲਿੰਗ ਲਈ ਵੀ ਵਧੀਆ, ਤੁਹਾਡੀ ਗੁੜੀਆ ਲਈ ਵੀ ਅਗਰ ਕੋਈ ਚੀਜ਼ ਬਣਾਣੀ ਹੈ ਤਾਂ ਉਹ ਵੀ ਬਹੁਤ ਵਧੀਆ ਹੈਗੀ।
ਠੀਕ ਹੈ ਠੀਕ ਹੈ।
ਤੇ ਮੈਨੂੰ ਦੂਸਰਾ ਕੁੱਕਰ ਹੋਰ ਦਿਖਾ ਦਿਓ, ਮਤਲਬ ਮੈਨੂੰ ਠੀਕ ਠੀਕ ਪ੍ਰਾਈਸ ਚਾਹੀਦਾ।
ਹੂੰ, ਇਹਦਾ ਇਹਦਾ ਵੈਸੇ ਕੀ ਪ੍ਰਾਈਸ ਹੈ ਭਾਜੀ?
ਹਾਏ, ਇਹ ਸਾਢੇ ਬਾਰਾਂ ਸੌ ਦਾ ਕਹਿੰਦੇ ਆ।
ਭਾਜੀ ਇਹ ਤਾਂ ਨਾ ਵੈਸੇ ਤਾਂ ਇਹਦਾ ਬਾਈ ਸੌ ਪਚਵੰਜਾ ਰੁਪਏ ਰੇਟ ਹੈ ਤੇ ਇਹ ਪੈਣਾ ਇਹ ਪੈਂਤੀ ਪਰਸੈਂਟ ਆਫ ਕਰਕੇ ਚੌਦਾਂ ਸੌ ਪੈਂਹਠ ਦਾ,
ਅੱਛਾ ਜੀ।
ਨਹੀਂ, ਬਹੁਤ ਮਹਿੰਗਾ ਕਹਿੰਦੇ ਆ।
ਪਰ ਇਹ ਹੈ ਸਟੀਲ ਦਾ ਵੀ। ਮੈਂ ਅੱਜ ਕੱਲ ਮਤਲਬ ਥੋੜਾ ਐਲੂਮੀਨੀਅਮ ਨੂੰ ਲੋਕੀ ਅਵੋਇਡ ਕਰ ਰਹੇ ਆ, ਤਾਂ ਉਸ ਅਕੋਰਡਿੰਗ ਇਹ ਬਹੁਤ ਵਧੀਆ ਚੀਜ਼ ਹੈਗੀ ਹੈ।
ਸਟੀਲ। ਹੂੰ
ਤੁਸੀਂ ਮੈਨੂੰ ਦੂਸਰਾ ਦਿਖਾ ਦਿਓ।
ਹੂੰ, ਪਿਓਰ ਸਟੀਲ ਹੈ।
ਦੂਸਰਾ ਤਾਂ ਫਿਰ ਮੈਨੂੰ ਮੰਗਵਾਉਣਾ ਪਏਗਾ ਜੀ, ਉਹ ਅਵੇਲੇਬਿਲਟੀ ਨਹੀਂ ਹੈਗੀ, ਉਹ ਫਿਰ ਤਿੰਨ ਲੀਟਰ ਚ ਆਏਗਾ ਮਿਨੀਮਮ।
ਨਹੀਂ,
ਫਿਰ
ਦਿਖਾਵਾਂ?
ਆਹ ਦੇਖੋ, ਇੱਕ ਤਾਂ ਆਹ ਪਿਆ ਤੁਹਾਡੇ ਕੋਲ, ਇਹ ਇਹ ਸਾਰੇ ਇਹਦੇ ਨਾਲ ਦੇ।
ਇਹ ਹੋਰ ਬਹੁਤ ਸਸਤਾ ਹੈ, ਇਹ ਪੱਚੀ ਸੌ ਰੁਪਏ ਦਾ।
ਅੱਛਾ ਜੀ।
ਇੰਨੇ ਸਸਤੇ ਨਹੀਂ ਦਿਖਾਈਦੇ ਹੁੰਦੇ ਭਾਜੀ।
ਫਿਰ ਤੁਹਾਨੂੰ ਅਸੀਂ ਸਪੈਸ਼ਲ ਮੰਗਾ ਕੇ ਦਵਾਂਗੇ, ਉਹ ਫਿਰ ਐਲੂਮੀਨੀਅਮ ਵਾਲਾ ਮੰਗਾ ਕੇ ਦਵਾਂਗੇ। ਜੇ ਤੁਸੀਂ ਕੁਝ ਟਾਈਮ ਲਈ, ਟਾਈਮ ਮਤਲਬ ਉਹਦੇ ਲਈ ਉਹ ਕਰਨਾ
ਮੰਗਵਾ ਲਓ ਫਿਰ। ਅਨੇ ਤਿੰਨ ਚਾਰ ਦਿਨ,
ਬਿਲ
ਹੈਗਾ ਵੀ ਕਦੀ ਕਦੀ ਯੂਜ਼ ਕਰਨਾ, ਤਾਂ ਫਿਰ ਰੱਖ ਲਓ ਤੁਸੀਂ।
ਪੰਜ ਛੇ ਦਿਨ ਹੈਗੇ ਆ, ਪੰਜ ਛੇ ਦਿਨਾਂ ਤੱਕ ਮੰਗਾ ਲਓ ਹਨਾ।
ਹਾਂ, ਵਧੀਆ ਜਿਹਾ ਮੰਗਾ ਦਾਂਗੇ, ਬੜਾ ਰੀਜ਼ਨੇਬਲ ਰੇਟ ਵਾਲਾ ਮੰਗਾ ਦਾਂਗੇ।
ਹਾਂ ਬਿਲਕੁਲ।
ਠੀਕ ਹੈ,
ਹਾਂ, ਸਾਡੀ ਬਣਦੀ ਆ ਜੀ ਕਿਤੇ ਸਲਾਹ ਜਾਣ ਦੀ,
ਠੀਕ ਹੈ,
ਤਾਂ ਕਹਿੰਦੇ ਸੀ
ਤੇ ਦੇਖਦੇ ਆ ਅਸੀਂ ਉਹਦੇ ਕਰਕੇ ਫਿਰ ਸੋਚਦੇ ਆ ਵੀ ਚਲੋ ਹਨਾ, ਕਿਉਂਕਿ ਸਾਡੇ ਕੋਲ ਜਾਣ ਦਾ ਜਿੱਦਾਂ ਹੁਣ ਅਸੀਂ-
ਠੀਕ ਹੈ, ਠੀਕ ਹੈ, ਠੀਕ ਹੈ, ਡੈਫੀਨੇਟ ਮੰਗਾ ਦਾਂਗੇ। ਪਰ ਫਿਰ ਵੀ ਮੈਂ ਤੁਹਾਨੂੰ ਇੱਕ ਵਾਰੀ ਦੁਬਾਰਾ ਇਹ ਗੱਲ ਕਹੂੰਗਾ ਵੀ ਆਪਣੇ ਹੈਲਥ ਦੇ ਅਕੋਰਡਿੰਗ ਲੈਣਾ ਤਾਂ ਇਹੀ ਕੁੱਕਰ ਲੈ ਕੇ ਜਾਣਾ ਤੁਸੀਂ, ਮੈਂ ਰੱਖ ਦੇਣਾ ਤੁਹਾਡੇ ਸਾਹਮਣੇ।
ਹੂੰ
ਭਾਜੀ।
ਹੂੰ।
ਹਾਂ ਭਾਜੀ, ਹੈਲਥ ਵਾਈਜ਼ ਇਹੀ ਗੁੱਡ ਹੈ, ਤੁਸੀਂ ਇਹੀ ਲੈ ਕੇ ਜਾਣਾ ਹੈ।
ਅੱਛਾ ਜੀ। ਅਸੀਂ ਨਾ ਜਿਹੜਾ ਤੁਸੀਂ ਤੋਂ ਚੁੱਲ
ਪਰ ਇੱਕ ਵਾਰੀ ਮੈਂ ਪਹਿਲਾਂ ਉਹ ਰੱਖ ਦੂੰਗਾ ਤੁਹਾਡੇ ਅੱਗੇ, ਫਿਰ ਜਿਹੜਾ ਮਾਈਂਡ ਬਣਿਆ ਪਰ ਮੈਂ ਤੁਹਾਨੂੰ ਫਿਰ ਵੀ ਇਹ ਕਹੂੰਗਾ ਵੀ ਆਹ ਵਧੀਆ ਹੈ।
ਹਾਂਜੀ, ਹਾਂ। ਠੀਕ ਹੈ ਜੀ। ਅਸੀਂ ਵੈਸੇ ਜਿਹੜਾ ਤੁਹਾਡੇ ਤੋਂ ਚੁੱਲ੍ਹਾ ਲੈ ਗਏ ਤੇ ਨਾ, ਉਹ ਹੁਣ ਦੇਖਦੇ ਆ ਕਿਹੜੇ ਟ੍ਰਿਪ ਤੇ ਸਾਡੇ ਕੰਮ ਆਉਂਦਾ।
ਹਾਂਜੀ।
ਭਾਜੀ, ਅਸੀਂ ਇੱਕ ਦਿਨ ਵਿੱਚ ਮਿਰਚਾਂ ਤਲ ਕੇ ਬਣਾਈਆਂ ਨਿਓ
ਹਾਂ,
ਨਹੀਂ ਬਿਲਕੁਲ, ਸਾਡੇ ਨਾ ਅਸੀਂ
ਸਵਾਦ।
ਘਰ ਹੀ।
ਹਾਂ।
ਘਰੇ ਜੀ ਉਹ ਨਾ ਜਿਹੜੀ ਛੋਟੀ ਸਿਲੰਡਰੀ ਜੀ ਹੁੰਦੀ ਆ, ਉਹ ਉਹਦੀ ਸਾਡੀ ਨਾ ਪਈ ਪਈ ਦੀ ਉਹ ਗੈਸ ਨਿਕਲ ਗਈ।
ਅੱਛਾ,
ਫਿਰ ਅਸੀਂ ਕਿਹਾ ਯਾਰ ਹੁਣ ਕਿੱਦਾਂ ਕਰੀਏ ਵੀ ਵੀ ਬਾਹਰ ਬਣਾਉਣੀ ਰੈਸਪੀ। ਮੈਂ ਉਹੀ ਲਿਆਇਆ ਤਾਰ ਕੇ ਸਿਲੰਡਰ ਜਿਹਾ, ਬਹੁਤ ਵਧੀਆ ਐਨ ਚੱਲਦਾ ਜੀ ਉਹ ਤਾਂ ਪੂਰੀ ਪੂਰੀ ਅੱਗ ਆ ਜੀ।
ਬਹੁਤ ਅੱਛਾ ਚੱਲਦਾ ਜੀ, ਪੂਰੀ ਫਲੇਮ ਹੁੰਦੀ ਹੈ, ਬਹੁਤ ਪੂਰੀ
ਹਾਂ ਜੀ ਹਾਂ ਹਾਂ। ਤੇ
ਇਹ ਭਾਜੀ, ਇੱਕ ਮੈਨੂੰ ਆਹ ਹਰਗੁਣ ਲਈ ਸੀਸੀ ਦਿਖਾ ਦਿਓ ਮਾੜੀ ਜਿਹੀ।
ਫਲੇਮ ਹੁੰਦੀ ਹੈ। ਫੀਡਰ ਲਓ, ਛੋਟੀ ਦਵਾ?
ਹਾਂ, ਫੀਡਰ। ਹਾਂ, ਛੋਟੀ ਚਾਹੀਦੀ ਆ।
ਹਾਂਜੀ,
ਨਹੀਂ, ਇਹ ਤਾਂ ਖਾਸੀ ਛੋਟੀ ਹੋ ਗਈ। ਮੂਰੇ ਵਾਲੀ। ਹਾਂ
ਇਹ ਵੀ ਅੱਛੀ ਹੈ, ਵਾਈਡ ਮਾਊਥ ਹੈ, ਥੋੜਾ ਚੌੜੇ ਮੂੰਹ ਵਾਲੀ।
ਹਾਂ, ਚੌੜੇ ਮੂੰਹ ਵਾਲੀ ਓ ਲੈਂਦੀ ਆ ਉਹ। ਇਹ ਤਾਂ ਨਿੱਪਲ ਨਹੀਂ ਹੈਗਾ। ਆਹਾ, ਰਹਿਣ ਦੋ, ਇਹ ਤਾਂ ਸੱਟੇ ਨਹੀਂ ਬੈਠਦੀ, ਦੁੱਧੇ ਚੋਈ ਜਾਂਦਾ, ਦੁੱਧੇ ਚੋਈ ਜਾਂਦਾ।
ਵਿੱਚ ਵਾਲੀ।
ਪਤਾ ਨਹੀਂ ਕੀ ਚੱਕਰ ਹੈ ਜੀ ਦਾ।
ਕੋਈ ਗੱਲ ਨਹੀਂ, ਤੁਹਾਨੂੰ ਆਹ ਵਾਲੀ ਲੈ ਲਓ, ਇਹ
ਹੂੰ
ਹੂੰ।
ਬਟਰ ਇਹਦੇ ਚ ਦੇ ਦਿੰਦੇ ਨਿੱਪਲ ਵਾਲੀ।
ਬੇਟਾ,
ਹੂੰ।
ਹਾਂਜੀ ਹਾਂਜੀ, ਇਹਦੇ ਚ ਦੇ ਦਿੰਦੇ ਹਾਂ ਤੁਹਾਨੂੰ।
ਮੈਂ ਕਿਹਾ ਤੂੰ ਉਸ ਦਿਨ ਕਹਿੰਦਾ ਗੋਦਾਮ ਚੋਂ,
ਓਕੇ।
ਹਾਂ।
ਗੋਦਾਮ ਚ ਕੀ ਸੀ?